ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ। ਅਗਲਾ ਵਿਸ਼ਾ ਹੈ ਤਨ ਮਨ ਦੇ ਰੋਗੀ। ਸਮਾਜ ਵਿੱਚ ਅਜਿਹੇ ਲੋਕਾਂ ਦੀ ਬਹੁਤਾਤ ਹੈ ਜਿਨ੍ਹਾਂ ਨੂੰ ਹੋਰ ਬਹੁਤ ਸਾਰੀ ਜਾਣ ਜਾਣਕਾਰੀ ਹੁੰਦੀ ਹੈ, ਪਰ ਆਪਣੇ ਮਨ ਅਤੇ ਤਨ ਬਾਰੇ ਕੋਈ ਗਿਆਨ ਨਹੀਂ ਹੁੰਦਾ। ਚਲੋ ਮੰਨ ਲੈਂਦੇ ਹਾਂ ਕਿ ਮਨ ਦਾ ਵਿਸ਼ਾ ਔਖਾ ਹੈ ਅਤੇ ਤਨ ਸਰੀਰ ਤਾਂ ਮੋਟੀ-ਮੋਟੀ ਜਾਣਕਾਰੀ ਹੋਣੀ ਹੀ ਚਾਹੀਦੀ ਹੈ, ਪਰ ਅਜਿਹਾ ਵੀ ਨਹੀਂ ਹੁੰਦਾ ਕਿ ਉਹ ਆਪਣੇ ਤਨ ਯਾਨੀ ਕਿ ਸਰੀਰ ਬਾਰੇ ਵੀ ਕੋਈ ਜਾਣਕਾਰੀ ਰੱਖਦੇ ਹੋਣ। ਥੋੜ੍ਹੇ ਚਿਰੇ ਸਵਾਦ ਲਈ ਅਸੀਂ ਬਹੁਤ ਕੁਝ ਖਾ ਪੀ ਲੈਂਦੇ ਹਾਂ, ਉਸਦੇ ਨਫੇ ਨੁਕਸਾਨ ਬਾਰੇ ਸਾਨੂੰ ਕੁਝ ਪਤਾ ਨਹੀਂ ਹੁੰਦਾ। ਕਿਹੋ ਜਿਹਾ ਕੰਮ ਕਰਨ ਵਾਲੇ ਲਈ ਕਿਸ ਤਰ੍ਹਾਂ ਦੀ ਖੁਰਾਕ ਹੋਣੀ ਚਾਹੀਦੀ ਹੈ, ਸਾਨੂੰ ਕੋਈ ਜਾਣਕਾਰੀ ਨਹੀਂ ਹੁੰਦੀ। ਬਿਮਾਰੀਆਂ ਸਹੇੜ ਕੇ, ਦੁੱਖ ਭੋਗ ਕੇ ਜਦੋਂ ਤੱਕ ਸਮਝ ਆਉਂਦੀ ਹੈ, ਉਦੋਂ ਤੱਕ ਸਰੀਰ ਦਾ ਖਾਤਮਾ ਹੋਣ ਵਾਲਾ ਹੁੰਦਾ ਹੈ। ਦੁੱਧ, ਮੱਖਣ ਅਤੇ ਪਨੀਰ ਆਦਿਕ ਬਹੁਤ ਚੰਗੇ ਪਦਾਰਥ ਹਨ, ਪਰ ਉਹਨਾਂ ਲਈ ਜੋ ਸਰੀਰਕ ਸ਼ਕਤੀ ਵਾਲਾ ਕੰਮ ਜ਼ਿਆਦਾ ਕਰਦੇ ਨੇ। ਅੱਜ ਦੇ ਸਮੇਂ ਵਿੱਚ ਤਾਂ ਅਤੀ ਗਰੀਬਾਂ ਨੂੰ ਛੱਡ ਕੇ ਸਰੀਰਕ ਸ਼ਕਤੀ ਵਾਲੇ ਕੰਮ ਮਸ਼ੀਨਾਂ ਨੇ ਸਮਝੋ ਖਤਮ ਹੀ ਕਰ ਦਿੱਤੇ ਹਨ। ਦਸ ਕਦਮ ਟੁਰ ਕੇ ਨਹੀਂ ਜਾਣਾ, ਆਵਾਜਾਈ ਦੇ ਸਾਧਨ ਬਹੁਤ ਨੇ। ਘਰਾਂ ਵਿੱਚ ਕੰਮ ਕਰਨ ਵਾਲੀਆਂ ਬਹੁਤ ਸਾਰੀਆਂ ਮਸ਼ੀਨਾਂ ਹਨ। ਪਾਣੀ ਲਈ ਬਿਜਲੀ ਦੀ ਮੋਟਰ ਹੈ, ਕੱਪੜੇ ਧੋਣ ਲਈ ਮਸ਼ੀਨ ਹੈ। ਖਾਣੇ ਵਿਚਲੇ ਸੁਆਦਾਂ ਵਿੱਚ ਕਾਫੀ ਵਾਧਾ ਹੋ ਗਿਆ ਹੈ। ਇਹਨਾਂ ਸੁਆਦਾਂ ਦੇ ਕਾਰਨ ਲੋਕੀ ਜ਼ਿਆਦਾ ਖਾਣਾ ਖਾ ਜਾਂਦੇ ਹਨ। ਹਜ਼ਮ ਕਰਨ ਲਈ ਕੰਬ ਕੰਮ ਨਹੀਂ ਕਰਦੇ, ਸਗੋਂ ਹੋਰ ਗੋਲੀਆਂ ਅਤੇ ਹੋਰ ਖੱਟੇ ਮਿੱਠੇ ਜੂਸ ਆਦਿਕ ਪੀਣੇ ਸ਼ੁਰੂ ਕਰ ਦਿੰਦੇ ਨੇ। ਛਾਤੀ ਦੀਆਂ ਪਸਲੀਆਂ ਤੋਂ ਬਾਹਰ ਵਧਿਆ ਹੋਇਆ ਪੇਟ ਇਹ ਦੱਸ ਰਿਹਾ ਹੁੰਦਾ ਹੈ ਕਿ ਇਹ ਇਨਸਾਨ ਲੋੜ ਨਾਲੋਂ ਵੱਧ ਖਾਣਾ ਖਾ ਰਿਹਾ ਹੈ। ਜੋ ਵਿਅਕਤੀ ਆਪਣੇ ਆਪੇ 'ਤੇ ਕਾਬੂ ਨਹੀਂ ਰੱਖ ਸਕਦਾ, ਹੋਰ ਕਿਸੇ ਦਾ ਭਲਾ ਕੀ ਸੰਵਾਰੇਗਾ? ਇੱਕ ਫਕੀਰ ਹੋ ਗੁਜ਼ਰਿਆ ਹੈ, ਬਾਏਜੀਦ। ਆਪਣੇ ਆਲੇ ਦੁਆਲੇ ਇਸ ਦੀ ਕਾਫੀ ਮਾਨਤਾ ਸੀ। ਲੋਕੀ ਨਮਸਕਾਰਾਂ ਕਰਨ, ਸਲਾਹਾਂ ਲੈਣ, ਦੁਆਵਾਂ ਕਰਾਉਣ ਆਉਂਦੇ ਹੀ ਰਹਿੰਦੇ ਸਨ। ਇੱਕ ਪਰਿਵਾਰ ਲੰਮੇ ਸਮੇਂ ਦੀ ਉਡੀਕ ਤੋਂ ਬਾਅਦ ਘਰ ਦੀ ਨੂੰਹ ਰਾਣੀ ਨੂੰ ਫਕੀਰ ਕੋਲ ਲੈ ਆਇਆ। ਸਾਰਿਆਂ ਨੇ ਆ ਕੇ ਸਜਦਾ ਕੀਤਾ, ਯਥਾ ਸ਼ਕਤ ਭੇਟਾ ਰੱਖੀ। ਲਿਆਂਦੀ ਗਈ ਔਰਤ ਦੇ ਪਤੀ ਨੇ ਨਿਮਰਤਾ ਸਹਿਤ ਅਰਜ਼ ਕੀਤੀ, ਪੀਰ ਜੀ, ਸਾਡਾ ਵਿਆਹ ਹੋਏ ਨੂੰ ਦਸ ਕੁ ਸਾਲ ਹੋ ਚੁੱਕੇ ਹਨ। ਬੜੇ ਇਲਾਜ ਕਰਵਾਏ, ਕਈ ਸਾਧੂਆਂ ਫਕੀਰਾਂ ਕੋਲ ਗਏ, ਕਿਧਰੇ ਖੈਰ ਪੱਲੇ ਨਹੀਂ ਪਈ। ਸਾਡੇ ਘਰ ਬੱਚਾ ਨਹੀਂ ਹੋਇਆ। ਤੁਸੀਂ ਕਿਰਪਾ ਕਰਕੇ ਕੋਈ ਅਰਦਾਸ ਜਾਂ ਦਵਾ ਦਾਰੂ ਦਾ ਪ੍ਰਬੰਧ ਕਰੋ ਤਾਂ ਕਿ ਅਸੀਂ ਵੀ ਸਤਾ ਸੰਤਾਨ ਦਾ ਸੁੱਖ ਅਤੇ ਖੁਸ਼ੀ ਮਾਣ ਸਕੀਏ। ਇਸ ਔਰਤ ਦੀ ਸਰੀਰਕ ਬਣਤਰ ਵੇਖ ਕੇ ਫਕੀਰ ਨੇ ਬਿਨਾਂ ਝਿਜਕ ਤੋਂ, ਬਗੈਰ ਦੇਰੀ ਤੋਂ ਤੁਰੰਤ ਕਹਿ ਦਿੱਤਾ ਕਿ ਤੁਸੀਂ ਸੰਤਾਨ ਦੀ ਆਸ ਲਾਈ ਬੈਠੇ ਹੋ, ਇਸ ਔਰਤ ਦੀ ਤਾਂ ਉਮਰ ਪੁੱਗ ਚੁੱਕੀ ਹੈ। ਅੱਜ ਤੋਂ ਠੀਕ ਚਾਲੀ ਦਿਨਾਂ ਤੋਂ ਬਾਅਦ ਇਸ ਔਰਤ ਦੀ ਮੌਤ ਹੋ ਜਾਏਗੀ। ਜਾਓ, ਇਸ ਨੂੰ ਘਰ ਲੈ ਜਾਵੋ, ਕੁਝ ਦਿਨ ਇਸ ਦੀ ਸੇਵਾ ਕਰੋ। ਪਰਿਵਾਰ ਵਾਲਿਆਂ ਦੇ ਹੋਸ਼ ਗੁੰਮ ਹੋ ਗਏ। ਸੁਣ ਕੇ ਬੜਾ ਕਰਾਰਾ ਝਟਕਾ ਲੱਗਾ। ਕਿਹਦੇ ਅੱਗੇ ਫਰਿਆਦ ਕਰਨ? ਸਾਰੇ ਇਲਾਕੇ ਵਿੱਚੋਂ ਮੰਨੀਦਾ ਇਹੋ ਫਕੀਰ ਸੀ। ਇਸੇ ਦੀ ਸ਼ਰਨ ਵਿੱਚ ਆਏ ਸਨ। ਇਸੇ ਫਕੀਰ ਵੱਲੋਂ ਮੌਤ ਦਾ ਐਲਾਨ ਸੁਣ ਕੇ ਬਹੁਤ ਵਿਆਕੁਲ ਹੋਏ, ਤੜਫੇ, ਰੋਂਦੇ ਕੁਰਲਾਂਦੇ ਵਾਪਸ ਆਪਣੇ ਘਰ ਪਹੁੰਚ ਗਏ। ਸਾਰੀਆਂ ਖੁਸ਼ੀਆਂ ਘਰ ਵਿੱਚੋਂ ਅਲੋਪ ਹੋ ਗਈਆਂ। ਹੱਸਣਾ ਖੇਡਣਾ ਬੰਦ ਹੋ ਗਿਆ। ਜਦੋਂ ਉਸ ਔਰਤ ਨੂੰ ਪਤਾ ਲੱਗਾ ਕਿ ਮੈਂ ਸਿਰਫ ਚਾਲੀ ਦਿਨਾਂ ਦੀ ਮਹਿਮਾਨ ਹਾਂ, ਉਸ ਦਾ ਧੀਰਜ ਹਿੱਲ ਗਿਆ। ਨਾ ਕੁਝ ਖਾਵੇ ਨਾ ਪੀਵੇ, ਹਰ ਸਮੇਂ ਰੋਂਦੀ ਰਹੇ, ਤੜਫਦੀ ਰਹੇ। ਇਸ ਹਾਲਤ ਵਿੱਚ ਇੱਕ ਦਿਨ ਮੁਕਾਉਣਾ ਔਖਾ ਹੁੰਦਾ ਹੈ, ਚਾਲੀ ਦਿਨ ਬਿਤਾਉਣੇ ਤਾਂ ਮਾਨੋ ਅੱਗ 'ਤੇ ਲੇਟਣ ਨਿਆਈਂ ਸੀ। ਸਾਰੇ ਬੰਨੇ ਭੂਤਾਂ ਨੱਚਦੀਆਂ ਮਹਿਸੂਸ ਹੁੰਦੀਆਂ। ਡਿੱਗਦਿਆਂ ਢਹਿੰਦਿਆਂ, ਰੋਂਦਿਆਂ ਬਿਲਕਦਿਆਂ ਚਾਲੀ ਦਿਨ ਬੀਤ ਗਏ। ਜਦੋਂ ਇਕਤਾਲੀਵਾਂ ਦਿਨ ਚੜ੍ਹਿਆ, ਸਾਰਾ ਪਰਿਵਾਰ ਬਹੁਤ ਖੁਸ਼ ਹੋਇਆ, ਹੈਰਾਨ ਹੋਇਆ ਵੀ ਇਹ ਜਾਨ ਕਿਵੇਂ ਬਚ ਗਈ। ਚਲੋ ਹੁਣ ਇਹ ਬੀਬੀ ਬਚ ਤਾਂ ਗਈ ਹੈ, ਸਾਰੇ ਉਸੇ ਫਕੀਰ ਕੋਲ ਚੱਲਦੇ ਹਾਂ। ਅੰਨ ਦਾਣਾ ਲੈ ਕੇ ਸਾਰਾ ਪਰਿਵਾਰ ਇਕੱਠਾ ਹੋ ਕੇ ਫਕੀਰ ਦੇ ਦਰ 'ਤੇ ਜਾ ਹਾਜ਼ਰ ਹੋਇਆ। ਅਰਜ਼ ਕੀਤੀ, ਮਹਾਰਾਜ, ਤੁਸੀਂ ਚਾਲੀ ਦਿਨ ਪਹਿਲਾਂ ਕਿਹਾ ਸੀ ਕਿ ਇਸ ਬੀਬੀ ਦੇ ਸੰਤਾਨ ਨਹੀਂ ਹੋ ਸਕਦੀ, ਚਾਲੀ ਦਿਨਾਂ ਤੋਂ ਬਾਅਦ ਇਸ ਦੀ ਮੌਤ ਹੋ ਜਾਵੇਗੀ, ਪਰ ਖੁਦਾ ਦਾ ਸ਼ੁਕਰ ਹੈ ਕਿ ਇਸ ਦੀ ਮੌਤ ਨਹੀਂ ਹੋਈ। ਅਜਿਹਾ ਭਲਾ ਕਿਵੇਂ ਹੋ ਗਿਆ? ਫਕੀਰ ਬਾਇਜੀਦ ਬੋਲਿਆ, ਹੁਣ ਘਰ ਜਾਓ, ਹੁਣ ਇਸ ਦੇ ਸੰਤਾਨ ਵੀ ਹੋ ਜਾਵੇਗੀ। ਸਾਰੇ ਪਰਿਵਾਰ ਵਾਲੇ ਹੈਰਾਨ ਪਰੇਸ਼ਾਨ ਕਿ ਇਹ ਬਾਬਾ ਕੀ ਕਹਿ ਰਿਹਾ ਹੈ, ਕਦੀ ਕੁਝ ਕਦੀ ਕੁਝ। ਫਿਰ ਬੇਨਤੀ ਕੀਤੀ, ਫਕੀਰ ਜੀ, ਸਾਨੂੰ ਸਮਝ ਨਹੀਂ ਆਈ। ਪਹਿਲਾਂ ਤੁਸੀਂ ਆਖਿਆ ਸੀ ਇਸ ਦਾ ਚਾਲੀ ਦਿਨਾਂ ਅੰਦਰ ਅੰਤ ਹੋ ਜਾਵੇਗਾ, ਇਸ ਦੀ ਮੌਤ ਹੋ ਜਾਵੇਗੀ। ਅੱਜ ਕਹਿ ਰਹੇ ਹੋ ਇਸ ਦੇ ਸੰਤਾਨ ਵੀ ਹੋ ਜਾਵੇਗੀ। ਇਸ ਗੱਲ ਦਾ ਰਾਜ ਕੀ ਹੈ?
ਫਕੀਰ ਬਾਇਜੀਦ ਕਹਿਣ ਲੱਗਾ, ਅਸਲ ਵਿੱਚ ਤੁਸੀਂ ਨਹੀਂ ਸਮਝ ਸਕੇ। ਗੱਲ ਇਹ ਸੀ ਕਿ ਇਸ ਬੀਬੀ ਦਾ ਮੋਟਾਪਾ ਇੰਨਾ ਜ਼ਿਆਦੇ ਸੀ, ਇੰਨਾ ਜ਼ਿਆਦੇ ਸੀ, ਮੈਨੂੰ ਮਹਿਸੂਸ ਹੋਇਆ ਕਿ ਇਸ ਨੇ ਮਹੀਨੇ ਡੇਢ ਮਹੀਨੇ ਵਿੱਚ ਖੁਦ ਹੀ ਮਰ ਜਾਣਾ ਹੈ। ਮੋਟਾਪਾ ਹੋਣ ਕਾਰਨ ਹੀ ਇਹ ਮਾਂ ਨਹੀਂ ਬਣ ਸਕੀ। ਹੁਣ ਜਦੋਂ ਇਸ ਨੂੰ ਚਾਲੀ ਦਿਨਾਂ ਅੰਦਰ ਮੌਤ ਆਈ ਦਿਸਣ ਲੱਗੀ ਤਾਂ ਇਸ ਨੇ ਖਾਣਾ ਤਿਆਗ ਦਿੱਤਾ ਜਾਂ ਖਾਣਾ ਘੱਟ ਕਰ ਦਿੱਤਾ। ਖੁਰਾਕ ਘੱਟ ਕਰਨ 'ਤੇ ਹੀ ਮੋਟਾਪਾ ਖਤਮ ਹੋ ਗਿਆ, ਚਰਬੀ ਢਲ ਗਈ। ਜਦੋਂ ਸਰੀਰ ਸਧਾਰਨ ਹਾਲਤ ਵਿੱਚ ਹੋਵੇਗਾ ਤਾਂ ਬੱਚਾ ਵੀ ਜ਼ਰੂਰ ਹੋ ਜਾਵੇਗਾ। ਇਸ ਵਿੱਚ ਕਿਸੇ ਜੋਤਸ਼ੀ ਦੀ ਲੋੜ ਨਹੀਂ, ਕਿਸੇ ਬ੍ਰਹਮ ਗਿਆਨੀ ਦੀ ਲੋੜ ਨਹੀਂ। ਜਾਓ, ਸੁਖੀ ਵਸੋ, ਅੱਗੇ ਤੋਂ ਆਪੋ ਆਪਣੀ ਸਿਹਤ ਦਾ ਖਿਆਲ ਰੱਖਣਾ, ਖੁਸ਼ੀਆਂ ਮਾਣੋ, ਮੈਂ ਇਹੋ ਹੀ ਚਾਹੁੰਦਾ ਹਾਂ। ਗੁਰੂ ਸਾਹਿਬ ਤਾਂ ਇੱਥੋਂ ਤੱਕ ਪਹਿਲੀ ਗੁਰਬਾਣੀ 'ਚ ਫਰਮਾਉਂਦੇ ਨੇ, ਖਾਇਆ ਮੈਲ ਵਧਾਇਆ ਪੈਧੈ ਘਰ ਕੀ ਹਾਣ, ਬਕ ਬਕ ਬਾਦ ਚਲਾਇਆ ਬਿਨ ਨਾਮੈ ਬਿਖ ਜਾਣ। ਖਾਇਆ ਮੈਲ ਵਧਾਇਆ ਭਾਵ ਕਿ ਬਹੁਤਾ ਖਾਈ ਜਾਣਾ, ਪੇਟ ਅਤੇ ਹੋਰ ਬਿਮਾਰੀਆਂ ਨਾਲ ਇਹ ਸਰੀਰ ਨੂੰ ਮੈਲ ਨਾਲ ਹੀ ਭਰਨਾ ਹੈ। ਬਕ ਬਕ ਬਾਦ ਚਲਾਇਆ, ਇਸੇ ਤਰ੍ਹਾਂ ਬਿਨਾਂ ਮਤਲਬ ਤੋਂ ਬੋਲੀ ਜਾਣਾ, ਬੋਲੀ ਜਾਣਾ। ਤੇ ਫਿਰ ਗੁਰੂ ਸਾਹਿਬ ਕਹਿੰਦੇ ਨੇ, ਅਕਾਲ ਪੁਰਖ ਦੇ ਨਿਯਮਾਂ ਨੂੰ ਸਮਝਣ ਤੋਂ ਬਿਨਾਂ, ਸਿਆਣੇ ਬਣਨ ਤੋਂ ਬਿਨਾਂ ਇਹ ਤੁਸੀਂ ਜ਼ਹਿਰ ਰੂਪੀ ਪਦਾਰਥ ਆਪ ਹੀ ਖਰੀਦ ਰਹੇ ਹੋ, ਆਪ ਹੀ ਲੈ ਰਹੇ ਹੋ, ਹੋਰ ਕਿਤੋਂ ਬਾਹਰੋਂ ਚੱਲ ਕੇ ਨਹੀਂ ਆਉਂਦੇ। ਤੁਹਾਨੂੰ ਸਿਆਣੇ ਬਣਨਾ ਪਵੇਗਾ। ਬਕ ਬਕ ਬਾਦ ਚਲਾਇਆ ਬਿਨ ਨਾਮੈ ਬਿਖ ਜਾਣ। ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।